ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਡੇਂਗੂ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਅਵੇਅਰਨੈਸ ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ ਉੱਥੇ ਸਰਵੇ ਕਰ ਚੁੱਕੇ ਹਾਂ। ਜਿੱਥੇ ਵੀ ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਅਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ ਸਾਨੂੰ ਲਾਰਵਾ ਮਿਲਦਾ। ਅਤੇ ਹੁਣ ਤੱਕ ਅਸੀਂ ਟੋਟਲ ਡੇਢ ਸੌ ਦੇ ਕਰੀਬ ਚਲਾਨ ਕਰ ਚੁੱਕੇ ਹਾਂ। ਅਤੇ ਮਲੇਰੀਆ ਦੇ ਜਿਹੜੀ ਸਾਡੀ ਆਪਣੇ ਡੇਂਗੂ ਅਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਅਤੇ ਸੱਤ ਐਕਟਿਵ ਕੇਸਿਸ ਹੈਗੇ ਨੇ। ਐਜ਼ ਕੰਪੇਅਰ ਟੂ ਪਿਛਲੇ ਸਾਲ ਨਾਲ ਅਸੀਂ ਕੰਪੇਅਰ ਕਰੀਏ ਤਾਂ ਕਾਫੀ ਘੱਟ ਡੇਂਗੂ ਦੇ ਕੇਸਿਸ ਆ ਰਹੇ ਨੇ। ਇਹ ਇਸ ਕਰਕੇ ਨੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ ਅਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਕਿ ਤਕਰੀਬਨ ਚੁਹੱਤਰ ਤੋਂ ਪਝੱਤਰ ਨੇ, ਉਹ ਜਦੋਂ ਸਪੈਸ਼ਲ ਡਰਾਈਵ ਹੁੰਦੀ ਹੈ ਹਫ਼ਤੇ 'ਚ ਇੱਕ ਵਾਰੀ ਫਰਾਈਡੇ, ਅਤੇ ਉਸ ਦਿਨ ਘਰ ਘਰ ਜਾ ਕੇ ਅਤੇ ਹੋਰ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਕੈਂਪੇਨ ਕਰਦੇ ਨੇ ਅਤੇ ਅਵੇ ਅਵੇਅਰਨੈਸ ਫੈਲਾਉਂਦੇ ਨੇ, ਇਹਦੇ ਬਾਰੇ, ਡੇਂਗੂ ਬਾਰੇ ਦੱਸਦੇ ਨੇ, ਜਿਸ ਕਰਕੇ ਕਿ ਹੁਣ ਕਾਫੀ ਫਰਕ ਪਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ। ਅਤੇ ਬਾਕੀ ਸਾਡੀ ਜਿਹੜੀ ਆਸ਼ਾ ਵਰਕਰਸ ਹੈਗੀ ਨੇ, ਸਾਡੇ ਚਾਰ ਚਾਰ ਸੌ ਦੇ ਕਰੀਬ ਆਸ਼ਾ ਵਰਕਰਸ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹ ਵੀ ਘਰ ਘਰ ਜਾ ਕੇ ਅਵੇਅਰਨੈਸ ਕ੍ਰੀਏਟ ਕਰ ਰਹੀਆਂ ਨੇ। ਇਹ ਆਮ ਜਨਤਾ ਨੂੰ ਇੱਕ ਰਿਕੁਐਸਟ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ ਅਤੇ ਉੱਥੋਂ ਹੀ ਦਵਾਈ ਲੈ ਸਕਦੇ ਹੈ।
ਜਿਹੜਾ ਡੇਂਗੂ ਦਾ ਟੈਸਟ ਆ, ਫ੍ਰੀ ਹੁੰਦਾ ਸਰ?
ਇਹਦਾ ਟੈਸਟ, ਡੇਂਗੂ ਦਾ ਟੈਸਟ ਬਿਲਕੁਲ ਫ੍ਰੀ ਹੈ ਜੀ ਸਰਕਾਰੀ। ਡੇਂਗੂ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਅਵੇਅਰਨੈਸ 'ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ, ਉੱਥੇ ਸਰਵੇ ਕਰ ਚੁੱਕੇ ਹਾਂ। ਜਿੱਥੇ ਵੀ ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਅਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ ਸਾਨੂੰ ਲਾਰਵਾ ਮਿਲਦਾ। ਅਤੇ ਹੁਣ ਤੱਕ ਅਸੀਂ ਟੋਟਲ ਡੇਢ ਸੌ ਦੇ ਕਰੀਬ ਚਲਾਨ ਕਰ ਚੁੱਕੇ ਹਾਂ। ਅਤੇ ਮਲੇਰੀਆ ਦੇ ਜਿਹੜੀ ਸਾਡੀ ਆਪਣੇ ਡੇਂਗੂ ਅਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਅਤੇ ਸੱਤ ਐਕਟਿਵ ਕੇਸਿਸ ਹੈਗੇ ਨੇ। ਐਜ਼ ਕੰਪੇਅਰ ਟੂ ਪਿਛਲੇ ਸਾਲ ਨਾਲ ਅਸੀਂ ਕੰਪੇਅਰ ਕਰੀਏ ਤਾਂ ਕਾਫੀ ਘੱਟ ਡੇਂਗੂ ਦੇ ਕੇਸਿਸ ਆ ਰਹੇ ਨੇ। ਇਹ ਇਸ ਕਰਕੇ ਨੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ ਅਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਕਿ ਤਕਰੀਬਨ ਚੁਹੱਤਰ ਤੋਂ ਪਝੱਤਰ ਨੇ, ਉਹ ਜਦੋਂ ਸਪੈਸ਼ਲ ਡਰਾਈਵ ਹੁੰਦੀ ਹੈ ਹਫ਼ਤੇ 'ਚ ਇੱਕ ਵਾਰੀ ਫਰਾਈਡੇ, ਅਤੇ ਉਸ ਦਿਨ ਘਰ ਘਰ ਜਾ ਕੇ ਅਤੇ ਹੋਰ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਕੈਂਪੇਨ ਕਰਦੇ ਨੇ ਅਤੇ ਅਵੇ ਅਵੇਅਰਨੈਸ ਫੈਲਾਉਂਦੇ ਨੇ, ਇਹਦੇ ਬਾਰੇ, ਡੇਂਗੂ ਬਾਰੇ ਦੱਸਦੇ ਨੇ, ਜਿਸ ਕਰਕੇ ਕਿ ਹੁਣ ਕਾਫੀ ਫਰਕ ਪਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ। ਅਤੇ ਬਾਕੀ ਸਾਡੀ ਜਿਹੜੀ ਆਸ਼ਾ ਵਰਕਰਸ ਹੈਗੀ ਨੇ, ਸਾਡੇ ਚਾਰ ਚਾਰ ਸੌ ਦੇ ਕਰੀਬ ਆਸ਼ਾ ਵਰਕਰਸ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹ ਵੀ ਘਰ ਘਰ ਜਾ ਕੇ ਅਵੇਅਰਨੈਸ ਕ੍ਰੀਏਟ ਕਰ ਰਹੀਆਂ ਨੇ। ਇਹ ਆਮ ਜਨਤਾ ਨੂੰ ਇੱਕ ਰਿਕੁਐਸਟ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ ਅਤੇ ਉੱਥੋਂ ਹੀ ਦਵਾਈ ਲੈ ਸਕਦੇ ਹੈ।
ਜਿਹੜਾ ਡੇਂਗੂ ਦਾ ਟੈਸਟ ਆ, ਫ੍ਰੀ ਹੁੰਦਾ ਸਰ?
ਇਹਦਾ ਟੈਸਟ, ਡੇਂਗੂ ਦਾ ਟੈਸਟ ਬਿਲਕੁਲ ਫ੍ਰੀ ਹੈ ਜੀ ਸਰਕਾਰੀ। ਡੇਂਗੂ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਅਵੇਅਰਨੈਸ 'ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ, ਉੱਥੇ ਸਰਵੇ ਕਰ ਚੁੱਕੇ ਹਾਂ। ਜਿੱਥੇ ਵੀ ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਅਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ ਸਾਨੂੰ ਲਾਰਵਾ ਮਿਲਦਾ। ਅਤੇ ਹੁਣ ਤੱਕ ਅਸੀਂ ਟੋਟਲ ਡੇਢ ਸੌ ਦੇ ਕਰੀਬ ਚਲਾਨ ਕਰ ਚੁੱਕੇ ਹਾਂ। ਅਤੇ ਮਲੇਰੀਆ ਦੇ ਜਿਹੜੀ ਸਾਡੀ ਅ, ਆਪਣੇ ਅ, ਡੇਂਗੂ ਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਤੇ ਸੱਤ ਐਕਟਿਵ ਕੇਸਿਸ ਹੈਗੇ ਨੇ। ਐਜ਼ ਕੰਪੇਅਰ ਟੂ ਪਿਛਲੇ ਸਾਲ ਨਾਲ ਅਸੀਂ ਕੰਪੇਅਰ ਕਰੀਏ ਤੇ ਅ, ਕਾਫੀ ਘੱਟ ਡੇਂਗੂ ਦੇ ਕੇਸਿਸ ਆ ਰਹੇ ਨੇ। ਇਹ ਇਸ ਕਰਕੇ ਨੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ ਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਕਿ ਤਕਰੀਬਨ ਚੁਹੱਤਰ ਤੋਂ ਪਝੱਤਰ ਨੇ, ਉਹ ਜਦੋਂ ਸਪੈਸ਼ਲ ਡਰਾਈਵ ਹੁੰਦੀ ਹੈ ਹਫ਼ਤੇ 'ਚ ਇੱਕ ਵਾਰੀ ਫਰਾਈਡੇ, ਤੇ ਉਸ ਦਿਨ ਘਰ ਘਰ ਜਾ ਕੇ ਤੇ ਹੋਰ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਕੈਂਪੇਨ ਕਰਦੇ ਨੇ ਤੇ ਅਵੇ ਅਵੇਅਰਨੈਸ ਫੈਲਾਉਂਦੇ ਨੇ, ਇਹਦੇ ਬਾਰੇ, ਡੇਂਗੂ ਬਾਰੇ ਦੱਸਦੇ ਨੇ, ਜਿਸ ਕਰਕੇ ਕਿ ਹੁਣ ਕਾਫੀ ਫਰਕ ਪਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ। ਤੇ ਬਾਕੀ ਸਾਡੀ ਜਿਹੜੀ ਆਸ਼ਾ ਵਰਕਰਸ ਹੈਗੀ ਨੇ, ਸਾਡੇ ਚਾਰ ਚਾਰ ਸੌ ਦੇ ਕਰੀਬ ਆਸ਼ਾ ਵਰਕਰਸ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹ ਵੀ ਘਰ ਘਰ ਜਾ ਕੇ ਅਵੇਅਰਨੈਸ ਕ੍ਰੀਏਟ ਕਰ ਰਹੀਆਂ ਨੇ। ਇਹ ਆਮ ਜਨਤਾ ਨੂੰ ਇੱਕ ਰਿਕੁਐਸਟ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ ਤੇ ਉੱਥੋਂ ਹੀ ਦਵਾਈ ਲੈ ਸਕਦੇ ਹੈ।
ਜਿਹੜਾ ਡੇਂਗੂ ਦਾ ਟੈਸਟ ਆ, ਫ੍ਰੀ ਹੁੰਦਾ ਸਰ?
ਇਹਦਾ ਟੈਸਟ, ਡੇਂਗੂ ਦਾ ਟੈਸਟ ਬਿਲਕੁਲ ਫ੍ਰੀ ਹੈ ਜੀ ਸਰਕਾਰੀ। ਡੇਂਗੂ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਅਵੇਅਰਨੈਸ ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ ਉੱਥੇ ਸਰਵੇ ਕਰ ਚੁੱਕੇ ਹਾਂ। ਜਿੱਥੇ ਵੀ ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ ਸਾਨੂੰ ਲਾਰਵਾ ਮਿਲਦਾ। ਤੇ ਹੁਣ ਤੱਕ ਅਸੀਂ ਟੋਟਲ ਡੇਢ ਸੌ ਦੇ ਕਰੀਬ ਚਲਾਨ ਕਰ ਚੁੱਕੇ ਹਾਂ। ਤੇ ਮਲੇਰੀਆ ਦੇ ਜਿਹੜੀ ਸਾਡੀ ਅ, ਆਪਣੇ ਅ, ਡੇਂਗੂ ਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਤੇ ਸੱਤ ਐਕਟਿਵ ਕੇਸਿਸ ਹੈਗੇ ਨੇ। ਐਜ਼ ਕੰਪੇਅਰ ਟੂ ਪਿਛਲੇ ਸਾਲ ਨਾਲ ਅਸੀਂ ਕੰਪੇਅਰ ਕਰੀਏ ਤੇ ਅ, ਕਾਫੀ ਘੱਟ ਡੇਂਗੂ ਦੇ ਕੇਸਿਸ ਆ ਰਹੇ ਨੇ। ਇਹ ਇਸ ਕਰਕੇ ਨੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ ਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਕਿ ਤਕਰੀਬਨ ਚੁਹੱਤਰ ਤੋਂ ਪਝੱਤਰ ਨੇ, ਉਹ ਜਦੋਂ ਸਪੈਸ਼ਲ ਡਰਾਈਵ ਹੁੰਦੀ ਹੈ ਹਫ਼ਤੇ 'ਚ ਇੱਕ ਵਾਰੀ ਫਰਾਈਡੇ, ਤੇ ਉਸ ਦਿਨ ਘਰ ਘਰ ਜਾ ਕੇ ਤੇ ਹੋਰ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਕੈਂਪੇਨ ਕਰਦੇ ਨੇ ਤੇ ਅਵੇ ਅਵੇਅਰਨੈਸ ਫੈਲਾਉਂਦੇ ਨੇ, ਇਹਦੇ ਬਾਰੇ, ਡੇਂਗੂ ਬਾਰੇ ਦੱਸਦੇ ਨੇ, ਜਿਸ ਕਰਕੇ ਕਿ ਹੁਣ ਕਾਫੀ ਫਰਕ ਪਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ। ਤੇ ਬਾਕੀ ਸਾਡੀ ਜਿਹੜੀ ਆਸ਼ਾ ਵਰਕਰਸ ਹੈਗੀ ਨੇ, ਸਾਡੇ ਚਾਰ ਚਾਰ ਸੌ ਦੇ ਕਰੀਬ ਆਸ਼ਾ ਵਰਕਰਸ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹ ਵੀ ਘਰ ਘਰ ਜਾ ਕੇ ਅਵੇਅਰਨੈਸ ਕ੍ਰੀਏਟ ਕਰ ਰਹੀਆਂ ਨੇ। ਇਹ ਆਮ ਜਨਤਾ ਨੂੰ ਇੱਕ ਰਿਕੁਐਸਟ ਇਹ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ ਤੇ ਉੱਥੋਂ ਹੀ ਦਵਾਈ ਲੈ ਸਕਦੇ ਹੈ।
ਜਿਹੜਾ ਡੇਂਗੂ ਦਾ ਟੈਸਟ ਆ, ਫ੍ਰੀ ਹੁੰਦਾ ਸਰ?
ਇਹਦਾ ਟੈਸਟ, ਡੇਂਗੂ ਦਾ ਟੈਸਟ ਬਿਲਕੁਲ ਫ੍ਰੀ ਹੈ ਜੀ ਸਰਕਾਰੀ।